ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਮੈਂ ਬੂਟਾ ਸਿੰਘ, ਭੀਮ youth federation Punjab register general ਸਕੱਤਰ। ਸਾਥੀਓ ਸਾਥੀਓ ਇੱਕ ਵੀਡੀਓ ਬੜੀ ਫੇਸਬੁੱਕ ਤੇ ਚੱਲਦੀ ਪਈ ਆ, ਜੋ ਕਿ ਅੰਮਿਤਸਰ ਬੱਸ ਸਟੈਂਡ ਤੇ ਇੱਕ ਬਿਮਾਰ ਬਜ਼ੁਰਗ ਦਾ ਬਾਥਰੂਮ ਨਿਕਲ ਜਾਂਦਾ ਹੈ, ਪਰ ਉੱਥੋਂ ਦੇ ਕਰਮਚਾਰੀਆਂ ਦੀ ਕਰਤੂਤ ਵੇਖ ਲਓ। ਉਹਨੂੰ ਕਹਿ ਰਹੇ ਆ ਵੀ ਤੂੰ ਆਪਣੇ ਸਿਰ ਤੋਂ ਦਸਤਾਰ ਲਾਹ ਕੇ ਤੇ ਇਹ ਬਾਥਰੂਮ ਸਾਫ਼ ਕਰ ਕਰਕੇ ਉਹ ਉਹ ਤੋਂ ਬਾਥਰੂਮ ਸਾਫ਼ ਕਰਾਇਆ ਵਾ। ਇਹਨਾਂ ਲੋਕਾਂ ਦੀ ਮਾਨਸਿਕਤਾ ਜਿਹੜੀ ਨਾ ਖਤਮ ਹੋ ਚੁੱਕੀ ਹੈ ਵੀ ਇੱਕ ਬਜ਼ੁਰਗ ਤੋਂ, ਉਹ ਵੀ ਇੱਕ ਦਸਤਾਰ ਨਾਲ। ਤੇ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਤੁਹਾਨੂੰ ਆਹ ਅਗਾੜੀ ਵੀਡੀਓ ਨਾਲ ਇਹਦੇ ਅਟੈਚ ਆ, ਅਗਾੜੀ ਵੀਡੀਓ ਵੇਖ ਕੇ ਤੇ ਨਾਲ ਹੀ ਸ਼ੇਅਰ ਕਰ ਦਿਓ।
ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ੍ਹ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋਰ ਅਟੈਕ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁੱਗ ਆਂਹਦਾ, ਪੱਗ ਲਾ ਕੇ ਤੇ ਪੋਚਾ ਮਾਰ।
ਕਿਹਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਅਹ ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ।
ਤੇ ਪਾਪਾ ਜੀ, ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ। ਮੈਨੂੰ ਆਂਹਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ, ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ ਨਹੀਂ ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
ਹਜ਼ਾਰ ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ੍ਹ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ, ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ ਹਾਂਜੀ।
ਠੀਕ ਹੈ ਪਾਪਾ।